ਬੜਾ ਪੋਜ਼ਿਟਿਵ ਮਾਹੌਲ ਹੈ, ਬਹੁਤ ਅੱਛਾ ਮਾਹੌਲ ਹੈਗਾ। ਆਪਣੇ ਇਲਾਕੇ 'ਚ, ਆਪਣੇ ਏਰੀਏ 'ਚ, ਜਿੱਥੇ ਮੈਂ ਪੜ੍ਹਿਆ, ਸਾਰੀ ਉਮਰ ਪੜ੍ਹਿਆ ਲਿਖਿਆ ਪੜ੍ਹਿਆ, ਉਸ ਇਲਾਕੇ 'ਚ ਹੈਗਾ ਤੇ ਮੈਨੂੰ ਬੜਾ ਪਿਆਰ ਮਿਲ ਰਿਹਾ।
ਘੁੰਮਣ ਸਾਹਿਬ, ਇਸ ਇਲੈਕਸ਼ਨ ਦੇ ਵਿੱਚ ਤੁਹਾਡੇ ਲਈ ਯਾਦਗਾਰ ਕੀ ਰਿਹਾ, ਕਿਉਂਕਿ ਫਰਸਟ ਇਲੈਕਸ਼ਨ ਕੰਟੈਸਟ ਕਰ ਰਹੇ ਹੋ ਤੁਸੀਂ?
ਦੇਖੋ, ਮੇਰੇ ਲਈ ਯਾਦਗਾਰ ਤਾਂ ਲੋਕਾਂ ਦੀਆਂ ਮੁਸ਼ਕਲਾਂ ਰਹੀਆਂ। ਜਿਹੜੇ ਕਹਿੰਦੇ ਇੱਥੇ ਮੁਸ਼ਕਲ ਨਹੀਂ ਹੈਗੀ, ਮੈਨੂੰ ਲੱਗਦਾ ਜੇ ਇਹ ਇਲਾਕਾ ਮੁਸ਼ਕਲਾਂ ਨਾਲ ਭਰਿਆ ਹੋਇਆ ਤੇ ਬਾਕੀ ਲੁਧਿਆਣੇ ਦਾ ਤੇ ਪੰਜਾਬ ਦਾ ਕੀ ਹਾਲ ਹੋਊਗਾ। ਮੈਨੂੰ ਸਭ ਤੋਂ ਯਾਦਗਾਰ ਇਹ ਹੈ ਇਹ ਕਿ ਮੈਂ ਜਿਹੜੇ ਵਾਅਦੇ ਕੀਤੇ ਆ, ਉਹ ਪੂਰੇ ਕਰਨੇ ਆ। ਮੈਂ ਇੱਕ ਯਾਦਗਾਰ ਮੈਨੂੰ ਬਹੁਤ ਤਗੜੀ ਹੈ। ਇੱਕ ਛੋਟੇ ਨੌਵੀਂ ਜਮਾਤ ਦੇ ਬੱਚੇ ਨੇ ਇੱਕ ਸਲੋਗਨ ਦਿੱਤਾ ਮੈਨੂੰ, "ਨਾ ਬਾਹਰੀ ਨਾ ਹੰਕਾਰੀ।" ਸੋ ਮੈਨੂੰ ਬੱਚਾ ਯਾਦ ਬਹੁਤ ਸਾਰੀ ਉਮਰ ਰਹਿਣਾ।
ਸੋ ਘੁੰਮਣ ਸਾਹਿਬ,
ਬੜਾ ਪੋਜ਼ਿਟਿਵ ਮਾਹੌਲ ਹੈ, ਬਹੁਤ ਅੱਛਾ ਮਾਹੌਲ ਹੈਗਾ। ਆਪਣੇ ਇਲਾਕੇ 'ਚ, ਆਪਣੇ ਏਰੀਏ 'ਚ, ਜਿੱਥੇ ਮੈਂ ਪੜ੍ਹਿਆ, ਸਾਰੀ ਉਮਰ ਪੜ੍ਹਿਆ ਲਿਖਿਆ ਪੜ੍ਹਿਆ, ਉਸ ਇਲਾਕੇ 'ਚ ਹੈਗਾ ਤੇ ਮੈਨੂੰ ਬੜਾ ਪਿਆਰ ਮਿਲ ਰਿਹਾ।
ਘੁੰਮਣ ਸਾਹਿਬ, ਇਸ ਇਲੈਕਸ਼ਨ ਦੇ ਵਿੱਚ ਤੁਹਾਡੇ ਲਈ ਯਾਦਗਾਰ ਕੀ ਰਿਹਾ, ਕਿਉਂਕਿ ਫਰਸਟ ਇਲੈਕਸ਼ਨ ਕੰਟੈਸਟ ਕਰ ਰਹੇ ਹੋ ਤੁਸੀਂ?
ਦੇਖੋ, ਮੇਰੇ ਲਈ ਯਾਦਗਾਰ ਤਾਂ ਲੋਕਾਂ ਦੀਆਂ ਮੁਸ਼ਕਲਾਂ ਰਹੀਆਂ। ਜਿਹੜੇ ਕਹਿੰਦੇ ਇੱਥੇ ਮੁਸ਼ਕਲ ਨਹੀਂ ਹੈਗੀ, ਮੈਨੂੰ ਲੱਗਦਾ ਜੇ ਇਹ ਇਲਾਕਾ ਮੁਸ਼ਕਲਾਂ ਨਾਲ ਭਰਿਆ ਹੋਇਆ ਤੇ ਬਾਕੀ ਲੁਧਿਆਣੇ ਦਾ ਤੇ ਪੰਜਾਬ ਦਾ ਕੀ ਹਾਲ ਹੋਊਗਾ। ਮੈਨੂੰ ਸਭ ਤੋਂ ਯਾਦਗਾਰ ਇਹ ਹੈ ਇਹ ਕਿ ਮੈਂ ਜਿਹੜੇ ਵਾਅਦੇ ਕੀਤੇ ਆ, ਉਹ ਪੂਰੇ ਕਰਨੇ ਆ। ਮੈਂ ਇੱਕ ਯਾਦਗਾਰ ਮੈਨੂੰ ਬਹੁਤ ਤਗੜੀ ਹੈ। ਇੱਕ ਛੋਟੇ ਨੌਵੀਂ ਜਮਾਤ ਦੇ ਬੱਚੇ ਨੇ ਇੱਕ ਸਲੋਗਨ ਦਿੱਤਾ ਮੈਨੂੰ, "ਨਾ ਬਾਹਰੀ ਨਾ ਹੰਕਾਰੀ।" ਸੋ ਮੈਨੂੰ ਬੱਚਾ ਯਾਦ ਬਹੁਤ ਸਾਰੀ ਉਮਰ ਰਹਿਣਾ।
ਸੋ ਘੁੰਮਣ ਸਾਹਿਬ,
ਬੜਾ ਪੋਜ਼ਿਟਿਵ ਮਾਹੌਲ ਹੈ, ਬਹੁਤ ਅੱਛਾ ਮਾਹੌਲ ਹੈਗਾ। ਆਪਣੇ ਇਲਾਕੇ 'ਚ, ਆਪਣੇ ਏਰੀਏ 'ਚ, ਜਿੱਥੇ ਮੈਂ ਪੜ੍ਹਿਆ, ਸਾਰੀ ਉਮਰ ਪੜ੍ਹਿਆ ਲਿਖਿਆ ਪੜ੍ਹਿਆ, ਉਸ ਇਲਾਕੇ 'ਚ ਹੈਗਾ ਤੇ ਮੈਨੂੰ ਬੜਾ ਪਿਆਰ ਮਿਲ ਰਿਹਾ।
ਘੁੰਮਣ ਸਾਹਿਬ, ਇਸ ਇਲੈਕਸ਼ਨ ਦੇ ਵਿੱਚ ਤੁਹਾਡੇ ਲਈ ਯਾਦਗਾਰ ਕੀ ਰਿਹਾ, ਕਿਉਂਕਿ ਫਰਸਟ ਇਲੈਕਸ਼ਨ ਕੰਟੈਸਟ ਕਰ ਰਹੇ ਹੋ ਤੁਸੀਂ?
ਦੇਖੋ, ਮੇਰੇ ਲਈ ਯਾਦਗਾਰ ਤਾਂ ਲੋਕਾਂ ਦੀਆਂ ਮੁਸ਼ਕਲਾਂ ਰਹੀਆਂ। ਜਿਹੜੇ ਕਹਿੰਦੇ ਇੱਥੇ ਮੁਸ਼ਕਲ ਨਹੀਂ ਹੈਗੀ, ਮੈਨੂੰ ਲੱਗਦਾ ਜੇ ਇਹ ਇਲਾਕਾ ਮੁਸ਼ਕਲਾਂ ਨਾਲ ਭਰਿਆ ਹੋਇਆ ਤੇ ਬਾਕੀ ਲੁਧਿਆਣੇ ਦਾ ਤੇ ਪੰਜਾਬ ਦਾ ਕੀ ਹਾਲ ਹੋਊਗਾ। ਮੈਨੂੰ ਸਭ ਤੋਂ ਯਾਦਗਾਰ ਇਹ ਹੈ ਇਹ ਕਿ ਮੈਂ ਜਿਹੜੇ ਵਾਅਦੇ ਕੀਤੇ ਆ, ਉਹ ਪੂਰੇ ਕਰਨੇ ਆ। ਮੈਂ ਇੱਕ ਯਾਦਗਾਰ ਮੈਨੂੰ ਬਹੁਤ ਤਗੜੀ ਹੈ। ਇੱਕ ਛੋਟੇ ਨੌਵੀਂ ਜਮਾਤ ਦੇ ਬੱਚੇ ਨੇ ਇੱਕ ਸਲੋਗਨ ਦਿੱਤਾ ਮੈਨੂੰ, "ਨਾ ਬਾਹਰੀ ਨਾ ਹੰਕਾਰੀ।" ਸੋ ਮੈਨੂੰ ਬੱਚਾ ਯਾਦ ਬਹੁਤ ਸਾਰੀ ਉਮਰ ਰਹਿਣਾ।
ਸੋ ਘੁੰਮਣ ਸਾਹਿਬ,
ਬੜਾ ਪੋਜ਼ਿਟਿਵ ਮਾਹੌਲ ਹੈ, ਬਹੁਤ ਅੱਛਾ ਮਾਹੌਲ ਹੈਗਾ। ਆਪਣੇ ਇਲਾਕੇ 'ਚ, ਆਪਣੇ ਏਰੀਏ 'ਚ, ਜਿੱਥੇ ਮੈਂ ਪੜ੍ਹਿਆ, ਸਾਰੀ ਉਮਰ ਪੜ੍ਹਿਆ ਲਿਖਿਆ ਪੜ੍ਹਿਆ, ਉਸ ਇਲਾਕੇ 'ਚ ਹੈਗਾ ਤੇ ਮੈਨੂੰ ਬੜਾ ਪਿਆਰ ਮਿਲ ਰਿਹਾ।
ਘੁੰਮਣ ਸਾਹਿਬ, ਇਸ ਇਲੈਕਸ਼ਨ ਦੇ ਵਿੱਚ ਤੁਹਾਡੇ ਲਈ ਯਾਦਗਾਰ ਕੀ ਰਿਹਾ, ਕਿਉਂਕਿ ਫਰਸਟ ਇਲੈਕਸ਼ਨ ਕੰਟੈਸਟ ਕਰ ਰਹੇ ਹੋ ਤੁਸੀਂ?
ਦੇਖੋ, ਮੇਰੇ ਲਈ ਯਾਦਗਾਰ ਤਾਂ ਲੋਕਾਂ ਦੀਆਂ ਮੁਸ਼ਕਲਾਂ ਰਹੀਆਂ। ਜਿਹੜੇ ਕਹਿੰਦੇ ਇੱਥੇ ਮੁਸ਼ਕਲ ਨਹੀਂ ਹੈਗੀ, ਮੈਨੂੰ ਲੱਗਦਾ ਜੇ ਇਹ ਇਲਾਕਾ ਮੁਸ਼ਕਲਾਂ ਨਾਲ ਭਰਿਆ ਹੋਇਆ ਤੇ ਬਾਕੀ ਲੁਧਿਆਣੇ ਦਾ ਤੇ ਪੰਜਾਬ ਦਾ ਕੀ ਹਾਲ ਹੋਊਗਾ। ਮੈਨੂੰ ਸਭ ਤੋਂ ਯਾਦਗਾਰ ਇਹ ਹੈ ਇਹ ਕਿ ਮੈਂ ਜਿਹੜੇ ਵਾਅਦੇ ਕੀਤੇ ਆ, ਉਹ ਪੂਰੇ ਕਰਨੇ ਆ। ਮੈਂ ਇੱਕ ਯਾਦਗਾਰ ਮੈਨੂੰ ਬਹੁਤ ਤਗੜੀ ਹੈ। ਇੱਕ ਛੋਟੇ ਨੌਵੀਂ ਜਮਾਤ ਦੇ ਬੱਚੇ ਨੇ ਇੱਕ ਸਲੋਗਨ ਦਿੱਤਾ ਮੈਨੂੰ, "ਨਾ ਬਾਹਰੀ ਨਾ ਹੰਕਾਰੀ।" ਸੋ ਮੈਨੂੰ ਬੱਚਾ ਯਾਦ ਬਹੁਤ ਸਾਰੀ ਉਮਰ ਰਹਿਣਾ।
ਸੋ ਘੁੰਮਣ ਸਾਹਿਬ।